ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਸਿੱਧੂ ਬੁਟੀਕ ਕੋਟ ਦੁੰਨਾ ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਰਿਕੁਐਸਟ ਕਰਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਸੋਹਣੇ ਸੋਹਣੇ ਸੂਟ ਦੇਖ ਸਕੋ, ਸੋਹਣੇ ਸੋਹਣੇ ਪਿੱਕਾਂ ਦੇਖ ਸਕੋ। ਹਾਂਜੀ, ਜਿਹੜਾ ਆਪਣਾ ਇੰਸਟਾ ਤੇ ਆਈਡੀ ਬਣੀ ਹੈ, ਉਹ ਵੀ ਸਿੱਧੂ ਬੁਟੀਕ ਨਾਂ ਤੇ ਬਣੀ ਹੋਈ ਹੈ। ਉਹਨੂੰ ਵੀ ਤੁਸੀਂ ਫੋਲੋ ਕਰੋ। ਫੋਲੋ ਕਰਕੇ ਉੱਥੇ ਸੋਹਣੇ ਸੋਹਣੇ ਪਿੱਕਾਂ ਦੇਖੋ, ਸੋਹਣੇ ਸੋਹਣੇ ਸੂਟ ਵੇਖੋ, ਠੀਕ ਹੈ ਜੀ। ਹਾਂਜੀ, ਜੋ ਵੀ ਤੁਹਾਨੂੰ ਪਸੰਦ ਆਏਗਾ, ਉਹ ਸਾਨੂੰ ਸਕਰੀਨਸ਼ਾਟ ਲੈ ਕੇ ਦਿਓ ਤੇ ਸਾਡਾ ਨੰਬਰ ਹੈ ਸਕਰੀਨ ਤੇ ਸ਼ੋ ਹੋ ਰਿਹਾ ਹੈ, ਛਿਆਸੀ ਨੌਂ ਨੌਂ ਅੱਠ ਤਿੰਨ ਚਾਰ ਤਿੰਨ ਇੱਕ ਪੰਜ, ਇਹ ਆਪਣਾ ਨੰਬਰ ਹੈ ਜੀ। ਨੰਬਰ ਨੋਟ ਕਰੋ। ਹਾਂਜੀ, ਤੁਸੀਂ WhatsApp ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ ਤੇ ਸਿੰਪਲ ਕਾਲ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਦੇ ਕੇ ਸਾਨੂੰ ਫੇਰ ਰੇਟ ਪੁੱਛਿਆ ਕਰੋ। ਤੇ ਜਦੋਂ ਤੁਸੀਂ ਸਾਨੂੰ ਰੇਟ ਪੁੱਛ ਲੈਂਦੇ ਹੋ, ਦੀਦੀ, ਸੈਕਿੰਡ ਦਾ ਸੂਟ ਦਾ ਜਾਂ ਥਰਡ ਸੂਟ ਦਾ ਜਾਂ ਫਸਟ ਸੂਟ ਦਾ ਸਾਨੂੰ ਨਹੀਂ ਪਤਾ ਲੱਗਦਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਹੀ ਸਾਡੇ WhatsApp number ਤੇ ਹੀ ਸੂਟ ਪੁੱਛਿਆ ਕਰੋ। ਜਦੋਂ ਵੀਡੀਓ ਦੇ ਵਿੱਚ ਤੁਸੀਂ ਰੇਂਜ ਪੁੱਛਦੇ ਹੋ, ਤੁਸੀਂ ਕਮੈਂਟ ਕਰਕੇ ਕਹਿੰਦੇ ਹੋ ਸਾਨੂੰ ਹਨਾ ਵੀ ਇਹਦਾ ਸਾਨੂੰ ਪ੍ਰਾਈਸ ਦੱਸ ਦਿਓ। ਪਲੀਜ਼ ਪ੍ਰਾਈਸ ਵੀਡੀਓ ਦੇ ਵਿੱਚ ਨਾ ਪੁੱਛਿਆ ਕਰੋ ਕਮੈਂਟ ਕਰਕੇ। ਸਾਡਾ ਨੰਬਰ ਸ਼ੋ ਹੋ ਰਿਹਾ WhatsApp number ਤੇ, ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛਿਆ ਕਰੋ, ਠੀਕ ਹੈ ਜੀ। ਸਕਰੀਨਸ਼ਾਟ ਦਿਆ ਕਰੋ ਸੂਟ ਦਾ ਵੀ ਇਹਦਾ ਕੀ ਪ੍ਰਾਈਸ ਹੈ। ਹਾਂਜੀ, ਜਿਹੜੇ ਆਪਣੇ ਕੋਲੇ ਹੁਣ ਇਹ ਆਹ ਵਾਲੇ ਸੂਟ ਬਣੇ ਹੋਏ ਨੇ ਹਨਾ, ਜੇ ਆਪਾਂ ਹੁਣ ਤੁਹਾਨੂੰ ਇਹਦਾ ਪਹਿਲਾਂ ਪ੍ਰਾਈਸ ਦੱਸ ਦਿਆਂਗੇ ਅਸੀਂ, ਤੁਸੀਂ ਇਹਦੇ ਵਿੱਚੋਂ ਕੋਈ ਸਕਿੱਪ ਕਰਵਾਉਣਾ, ਕੋਈ ਫੈਬਰਿਕ ਵੀ ਬਦਲਾਉਣੀ ਹੈ ਹਨਾ, ਕੁਝ ਵੀ ਕਰਨਾ, ਫਿਰ ਸਾਨੂੰ ਉਹ ਕਿਸ ਤਰ੍ਹਾਂ ਪਤਾ ਲੱਗੇਗਾ ਹਨਾ ਵੀ ਆਪਾਂ ਬਾਅਦ ਦੇ ਵਿੱਚ ਰੇਟ ਉਤਰਾਅ ਚੜ੍ਹਾਅ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ, ਫਿਰ ਆਪਣੇ ਗੱਲ ਦੇ ਵਿੱਚ ਦਿੱਕਤ ਪੈਂਦੀ ਹੈ, ਠੀਕ ਹੈ ਜੀ। ਹਾਂਜੀ, ਇਸ ਕਰਕੇ ਆਪਾਂ ਰੇਟ ਵੀਡੀਓ ਵਿੱਚ ਨਹੀਂ ਦੱਸ ਸਕਦੇ। ਤੇ ਜੋ ਆਪਣੇ ਕੋਲੇ ਕਾਟਨ ਦੇ ਸੂਟ ਹੁੰਦੇ ਨੇ ਜਾਂ ਆਪਣੇ ਕੋਲ ਕੋਈ ਤਿਆਰ ਸੂਟ ਆਪਣਾ ਵੇਚਣਾ ਹੁੰਦਾ, ਆਪਾਂ ਦੇਣਾ ਹੁੰਦਾ, ਸੇਲ ਕਰਨਾ ਹੁੰਦਾ, ਉਹਦਾ ਆਪਾਂ ਤੁਹਾਨੂੰ ਪ੍ਰਾਈਸ ਦੱਸ ਸਕਦੇ, ਉਸ ਕੋਈ ਦਿੱਕਤ ਨਹੀਂ ਆਉਂਦੀ। ਜਿਹੜੇ ਆਹ ਵਾਲੇ ਸੂਟ ਨੇ, ਇਹ ਆਪਣੇ ਨਿਊਜ਼ੀਲੈਂਡ ਜਾਣਗੇ ਸੂਟ। ਇਹ ਇੱਕ ਹੀ ਭੈਣ ਦੇ ਸੂਟ ਆ ਤਿੰਨੇ ਤੇ ਅਲੱਗ-ਅਲੱਗ ਫੈਬਰਿਕ ਹੈ, ਅਲੱਗ-ਅਲੱਗ ਇਹਨਾਂ ਦੇ ਉੱਤੇ ਵਰਕ ਕੀਤਾ ਹੋਇਆ, ਠੀਕ ਹੈ ਜੀ। ਮਸ਼ੀਨ ਵਰਕ ਦੇ ਬਹੁਤ ਹੀ ਫੈਂਸੀ ਸੂਟ ਤਿਆਰ ਕੀਤੇ ਨੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੋ, ਮੈਂ ਇਕੱਲੀ ਇਕੱਲੀ ਗੱਲ ਵਿੱਚ ਮੈਂਸ਼ਨ ਕਰੂੰਗੀ। ਹਾਂਜੀ, ਹੁਣ ਤੁਸੀਂ ਵੇਖੋ ਸੂਟ, ਪਹਿਲਾ ਸੂਟ ਵੇਖੋ ਜੀ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਇਹ ਤੁਹਾਨੂੰ ਮੈਂ ਰਿਕੁਐਸਟ ਹੀ ਕਰਦੀ ਹਾਂ ਇੱਕ ਵੀ ਵੀਡੀਓ ਨੂੰ ਤੁਸੀਂ ਸਕਿਪ ਨਾ ਕਰਿਓ, ਠੀਕ ਹੈ ਜੀ। ਹਾਂਜੀ, ਵੀਡੀਓ ਨੂੰ ਚੱਲਦੀ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਸਾਡੇ ਸੂਟ ਕਿਵੇਂ ਦੇ ਲੱਗੇ। ਸਾਨੂੰ ਰਾਏ ਜ਼ਰੂਰ ਦਿਓ ਵੀ ਤੁਹਾਡੇ ਸੂਟ ਕਿਵੇਂ ਦੇ ਲੱਗਦੇ ਨੇ। ਹਾਂਜੀ, ਆਹ ਵੇਖੋ ਸੂਟ, ਸਕਾਈ ਕਲਰ ਦਾ ਸੂਟ ਦੇਖ ਸਕਦੇ ਤੁਸੀਂ। ਇਸ ਤਰ੍ਹਾਂ ਸਕਾਈ ਕਲਰ ਦਾ ਸੂਟ ਹੈ ਜੀ ਇਹ, ਤੇ ਨੈਕ ਦੇ ਉੱਤੇ ਤੁਸੀਂ ਡਿਜ਼ਾਈਨ ਬਣਿਆ ਦੇਖ ਸਕਦੇ ਹੋ। ਚੈੱਕ ਕਰੋ ਨੈਟ ਨੈਕ ਦੇ ਉੱਤੇ ਡਿਜ਼ਾਈਨ। ਇਸ ਤਰ੍ਹਾਂ ਮਸ਼ੀਨ ਵਰਕ ਦੇ ਨਾਲ ਥ੍ਰੈਡ ਵਰਕ, ਇਸ ਤਰ੍ਹਾਂ ਇਹਦੇ ਆਪਾਂ ਵਰਕ ਕਰਵਾ ਕੇ ਗਲੇ ਤੇ। ਉਸ ਤੋਂ ਬਾਅਦ ਜਿਹੜਾ ਵਿਚਾਲ ਦੀ ਪੈਨਲ ਵੀ ਇਹ ਜਿਹੜੇ ਜਾਂਦੇ ਨੇ, ਆਹ ਵਾਲੇ ਆਹ ਵਾਲੇ ਇਹ ਮਸ਼ੀਨ ਦੇ ਜਾਂਦੇ ਨੇ। ਮਸ਼ੀਨ ਵਰਕ ਦੇ ਨਾਲ ਵਾਈਟ ਕਲਰ ਦਾ ਆਪਾਂ ਥ੍ਰੈਡ ਯੂਜ਼ ਕੀਤਾ। ਉਸ ਤੋਂ ਬਾਅਦ ਜਿਹੜੀ ਆ ਇਹ ਆਪਾਂ ਸਿਲਾਈ ਦੇ ਵਿੱਚ ਲੈਸ ਲਗਵਾ ਕੇ ਇਸ ਨੂੰ ਰੈਡੀ ਕੀਤਾ, ਠੀਕ ਹੈ ਜੀ। ਨੀਚੇ ਵੀ ਇਸ ਤਰ੍ਹਾਂ ਲੈਸ ਲਗਾਈ ਗਈ ਹੈ। ਦੇਖੋ, ਬਹੁਤ ਹੀ ਪਿਆਰਾ ਸਕਾਈ ਜਿਹੇ ਕਲਰ ਦਾ ਸੂਟ। ਇਹਦਾ ਜਿਹੜਾ ਫੈਬਰਿਕ ਹੈ, ਉਹ ਹੈਗਾ ਔਰਗੈਂਜਾ, ਔਰਗੈਂਜਾ ਫੈਬਰਿਕ। ਇਸ ਤਰ੍ਹਾਂ ਦੀ ਸਲੀਵਸ ਬਣੀਆਂ ਨੇ। ਦੇਖੋ ਜੀ, ਆਪਾਂ ਤੁਹਾਨੂੰ ਸਲੀਵਸ ਦਿਖਾਉਣੇ ਆ।
ਇਹ ਇਹ ਵੀ ਥ੍ਰੈਡ ਵਰਕ ਦੇ ਨਾਲ ਇਸ ਤਰ੍ਹਾਂ ਆਪਾਂ ਇਹਦੇ ਫਲਾਰ ਪਾ ਕੇ ਮੂਹਰੋਂ ਇਸ ਤਰ੍ਹਾਂ ਯੂਨੀਕ ਜਿਹਾ ਵਰਕ ਕੀਤਾ ਵਾਈਟ ਥ੍ਰੈਡ ਦੇ ਨਾਲ, ਠੀਕ ਹੈ ਜੀ। ਕਿੰਨਾ ਪਿਆਰਾ ਸੂਟ ਲੱਗ ਰਿਹਾ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਹੁਤ ਹੀ ਪਿਆਰੀ ਸੂਟ ਦੀ ਲੁੱਕ ਹੈ ਜੀ ਇਹਦੀ। ਹਾਂਜੀ, ਤੇ ਤੁਸੀਂ ਇਹ ਸੂਟ ਜੇ ਤੁਹਾਨੂੰ ਪਸੰਦ ਆਉਂਦਾ ਹੈ ਨਾ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਦਿਓਗੇ। ਸਕਰੀਨਸ਼ਾਟ ਤੋਂ ਬਿਨਾਂ ਸਾਨੂੰ ਬਿਲਕੁਲ ਨਹੀਂ ਪਤਾ ਲੱਗਣਾ ਹੈ ਨਾ। ਜਦੋਂ ਤੁਸੀਂ ਵੀਡੀਓ ਦੇ ਵਿੱਚ ਸਾਨੂੰ ਮੈਸੇਜ ਕਰਕੇ ਪ੍ਰਾਈਜ਼ ਪੁੱਛਦੇ ਹੋ ਹਨਾ, ਤਾਂ ਉਹਦਾ ਸਾਨੂੰ ਥੋੜ੍ਹੀ ਦਿੱਕਤ ਆਉਂਦੀ ਹੈ ਜੀ। ਤੁਸੀਂ ਪਲੀਜ਼ ਸਾਨੂੰ ਸਕਰੀਨਸ਼ਾਟ ਲੈ ਕੇ ਹੀ ਇਹਦਾ ਸਾਥੋਂ ਰੇਟ ਪੁੱਛੋ। ਤੇ ਜੇ ਤੁਸੀਂ ਸਾਨੂੰ ਕਮੈਂਟ ਕਰਕੇ ਸਾਡੇ ਸੂਟਾਂ ਨੂੰ ਜੇ ਤੁਹਾਨੂੰ ਕਮੀ ਲੱਗਦੀ ਹੈ ਨਾ, ਕੁਛ ਵੀ ਹੈ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜਦੋਂ ਤੁਸੀਂ ਕਮੈਂਟ ਕਰਦੇ ਹੋ, ਸਾਨੂੰ ਬਹੁਤ ਹੀ ਚੰਗਾ ਲੱਗਦਾ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣਾ ਇਹਦੀ ਬਾਟਮ। ਬਾਟਮ ਹੈ ਮਸਲੀਨ ਦੀ ਜੀ, ਮਸਲੀਨ ਫੈਬਰਿਕ ਹੈ। ਇਸ ਤਰ੍ਹਾਂ ਆਪਾਂ ਮੂਹਰੀਆਂ ਦੇ ਉੱਤੇ ਵਲ ਪਾ ਕੇ ਇਸ ਤਰ੍ਹਾਂ ਤਿਆਰ ਕਰਵਾਇਆ। ਜਿਹੜੀ ਬੱਚੀ ਦੇ ਸੂਟ ਨੇ ਨਾ, ਬਹੁਤ ਹੀ ਪਿਆਰੀ ਬੱਚੀ ਹੈ, ਉਹ ਸਾਥੋਂ ਪਹਿਲਾਂ ਵੀ ਕਰਵਾਉਂਦੀ ਹੈ ਸੂਟ ਰੈਡੀ। ਇਸ ਤਰ੍ਹਾਂ ਮਸਲੀਨ ਦੀ ਸਲਵਾਰ ਤੇ ਇਸ ਤਰ੍ਹਾਂ ਪੌਂਚੇ ਤਿਆਰ ਕੀਤੇ ਆ। ਕਲਰ ਬਿਲਕੁਲ ਨਾਲ ਦਾ, ਜਿਹੜਾ ਇਹਦਾ ਫੈਬਰਿਕ ਹੈ ਉਹ ਮਸਲੀਨ ਹੈ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਔਰਗੈਂਜਾ ਆ। ਦੇਖੋ, ਦੇਖ ਸਕਦੇ ਹੋ, ਪੂਰੀ ਢਾਈ ਮੀਟਰ ਦੀ ਤੁਹਾਨੂੰ ਔਰਗੈਂਜਾ ਦੀ ਕੱਟ ਮਿਲੂ, ਦੁਪੱਟੇ ਦੀ ਕੱਟ ਮਿਲੂ, ਸੌਰੀ। ਪੂਰੀ ਢਾਈ ਮੀਟਰ ਆਪਾਂ ਲੈਂਥ ਦੇਵਾਂਗੇ। ਫੋਰ ਸਾਈਡ ਇਸ ਤਰ੍ਹਾਂ ਆਪਾਂ ਲੈਸ ਦੇ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ ਕਿੰਨੀ ਪਿਆਰੀ ਲੈਸ ਹੈ ਦੁਪੱਟੇ ਨੂੰ। ਯੂਨੀਕ ਜਾਂ ਸੋਬਰ ਜਾਂ ਸਰਦਾਰੀ ਸੂਟ, ਸਰਦਾਰੀ ਲੁੱਕ ਦੇ ਵਿੱਚ ਇਹ ਆਪਣਾ ਸੂਟ ਰੈਡੀ ਹੋਇਆ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਸੂਟ ਦੀ ਸਰਦਾਰੀ ਲੁੱਕ ਇਸ ਤਰ੍ਹਾਂ। ਹਾਂਜੀ, ਜੇ ਕਿਸੇ ਭੈਣ ਨੂੰ ਪਿਆਰਾ ਲੱਗਿਆ ਸੂਟ ਤਾਂ ਸਾਨੂੰ ਸਕਰੀਨਸ਼ਾਟ ਲੈਣਾ ਬਿਲਕੁਲ ਵੀ ਨਾ ਭੁੱਲਣਾ, ਠੀਕ ਹੈ। ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰੋ ਤੇ ਸਾਡੇ ਨਾਲ WhatsApp ਤੇ ਗੱਲਬਾਤ ਕਰੋ। ਆਪਾਂ ਇੱਧਰ ਰੱਖ ਦਿੰਦੇ ਹਾਂ ਸੂਟ, ਕਿਉਂਕਿ ਇੱਥੇ ਥੋੜ੍ਹਾ ਜਿਹਾ ਜਗ੍ਹਾ ਦਾ ਹੋਣ ਕਰਕੇ ਨਾ। ਆਪਾਂ ਤੁਹਾਨੂੰ ਅਗਲਾ ਸੂਟ ਉਦੋਂ ਵੀ ਪਿਆਰਾ ਵਿਖਾਵਾਂਗੇ। ਜੋ ਇਹਦਾ ਕਲਰ ਹੈ grey, light grey colour suit ਦਾ, ਤੇ ਉੱਤੇ ਵਾਈਟ ਦਾ ਥ੍ਰੈਡ ਲਾ ਕੇ ਇਹਨੂੰ ਇੰਨੀ ਸੋਹਣੀ ਲੁੱਕ ਦੇ ਨਾਲ। ਪਹਿਲਾਂ ਮੈਂ ਤੁਹਾਨੂੰ ਇਸਦਾ ਨੈਕ ਦਿਖਾਉਣੀ। ਦੇਖੋ ਜੀ, ਇਹਦੇ ਵਿੱਚ ਥ੍ਰੈਡ ਤੇ ਹੈਂਡ ਦਾ ਯੂਜ਼ ਕੀਤਾ ਹੋਇਆ ਆ, ਮੋਤੀ ਹੈ, ਪਰਲ ਵਰਕ ਕੀਤਾ ਹੋਇਆ ਵਿੱਚ ਹਲਕਾ ਹਲਕਾ। ਤੇ ਜਿਹੜੇ ਆ ਜਾਂਦੇ ਨੇ ਪੈਨਲ, ਇਹ ਥ੍ਰੈਡ ਦੇ ਨਾਲ ਡਾਰਕ ਗ੍ਰੇ ਦੇ ਨਾਲ ਇਸ ਤਰ੍ਹਾਂ ਪੈਨਲ ਬਣਾਏ ਮਸ਼ੀਨ ਵਰਕ ਦੇ ਨਾਲ, ਠੀਕ ਹੈ ਜੀ। ਆ ਵੇਖ ਸਕਦੇ ਮਸ਼ੀਨ ਵਰਕ ਦੇ ਨਾਲ, ਤੇ ਆਹ ਵਾਲੇ ਆਪਾਂ ਇਹਦਾ ਘੇਰੇ ਦਾ ਵਰਕ ਕੀਤਾ। ਦੇਖੋ ਜੀ, ਕੱਟ ਵਰਕ ਦਾ ਤੇ ਆਪਾਂ ਕੱਟ ਵਰਕ ਕੀਤਾ ਨਹੀਂ ਹੈਗਾ ਥੱਲਿਓਂ। ਤੇ ਵੈਸੇ ਇਸ ਤਰ੍ਹਾਂ ਕਿੰਨਾ ਸੋਹਣਾ ਪਿਆਰਾ ਜਿਹਾ ਇਹ ਜਿਹੜਾ ਇਹਦਾ ਫੈਬਰਿਕ ਹੈ ਉਹ ਵੀ ਔਰਗੈਂਜਾ ਜੀ, ਤੇ ਲਾਈਟ ਗ੍ਰੇ ਜਿਹਾ ਇਹਦਾ ਕਲਰ ਹੈ ਤੇ ਫੁੱਲ ਬਾਜੂ ਹੈ ਜੀ ਇਹਦੀ। ਫੁੱਲ ਬਾਜੂ ਹੋਣ ਦੇ ਕਰਕੇ ਭੈਣ ਨੇ ਆਪਣੇ ਤੋਂ ਵਰਕ ਨਹੀਂ ਕਰਵਾਇਆ, ਕਿਉਂਕਿ ਉਹ ਜਦੋਂ ਆਪਣੇ ਫੁੱਲ ਬਾਜੂ ਹੁੰਦੀ ਹੈ ਉਹਦੇ ਉੱਤੇ ਵਰਕ ਸੋਹਣਾ ਨਹੀਂ ਲੱਗਦਾ। ਇਹ ਫੁੱਲ ਬਾਜੂ ਦਾ ਸੂਟ ਹੈ ਜੀ, ਜਿਹਦੇ ਉੱਤੇ ਭੈਣ ਨੇ ਵਰਕ ਨਹੀਂ ਕਰਵਾਇਆ। ਯੂਨੀਕ ਜਿਹਾ ਸੂਟ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਬਹੁਤ ਹੀ ਪਿਆਰੇ ਯੂਨੀਕ ਜਿਹੇ ਸਰਦਾਰੀ ਸੋਬਰ ਸੂਟ ਬਣੇ ਨੇ ਜੀ ਅੱਜ ਵਾਲੀ ਵੀਡੀਓ ਦੇ ਵਿੱਚ, ਜਿਹੜਾ ਤੁਸੀਂ ਚੈੱਕ ਕਰੀ ਚੱਲਿਓ ਕੱਲਾ ਕੱਲਾ ਸੂਟ, ਬਹੁਤ ਹੀ ਪਿਆਰਾ ਹੈ ਜੀ।
ਹਾਂਜੀ, ਆਪਾਂ ਹੁਣ ਤੁਹਾਨੂੰ ਇਹਦੇ ਬਾਟਮ ਦਿਖਾਉਣੇ ਆ। ਪਿਓਰ ਪਿਓਰ ਮਸਲੀਨ ਦੀ ਇਹਦੀ ਬਾਟਮ ਹੈ ਨਾਲ, ਦੇਖ ਸਕਦੇ ਹੋ ਤੁਸੀਂ, ਪਿਓਰ ਮਸਲੀਨ ਦੀ ਬਾਟਮ, ਠੀਕ ਹੈ ਜੀ। ਔਰਗੈਂਜਾ ਦਾ ਫੈਬਰਿਕ ਹੈਗਾ ਕਮੀਜ਼ ਦਾ, ਪਿਓਰ ਮਸਲੀਨ ਦੀ ਬਾਟਮ ਤੇ ਜਿਹੜਾ ਇਹਦਾ ਦੁਪੱਟਾ ਤਿਆਰ ਕੀਤਾ, ਵਾਹ ਕਮਾਲ ਹੈ ਜੀ। ਤੁਸੀਂ ਵੇਖੋਗੇ ਤੇ ਕਹੋਗੇ ਵਾਹ ਜੀ ਵਾਹ, ਕਿਆ ਚੀਜ਼ ਬਣੀ ਹੈ। ਇਸ ਤਰ੍ਹਾਂ ਇਹਦਾ ਦੁਪੱਟੇ ਦੇ ਪੱਲੇ ਬਹੁਤ ਹੀ ਹੈਵੀ ਵਰਕ ਦੇ ਨਾਲ ਆਪਾਂ ਤਿਆਰ ਕਰਕੇ ਇਹਦੇ ਨਾਲ ਅਟੈਚ ਕੀਤੇ ਨੇ। ਦੇਖੋ ਜੀ ਤੁਸੀਂ, ਬਹੁਤ ਹੀ ਪਿਆਰੇ ਸੋਹਣੇ ਇਸ ਤਰ੍ਹਾਂ ਇਹਦਾ ਵਰਕ ਹੈ, ਬਰੀਕ ਪੂਰਾ ਐਨ ਗਡੋ ਕੇ ਕਰਿਆ ਜੀ ਵਰਕ, ਵਾਈਟ ਦੇ ਨਾਲ ਗ੍ਰੇ, ਲਾਈਟ ਗ੍ਰੇ ਕਲਰ ਦਾ ਦੁਪੱਟਾ, ਔਰਗੈਂਜਾ ਫੈਬਰਿਕ। ਇਸ ਤਰ੍ਹਾਂ ਇਹ ਪੂਰਾ ਹੈਵੀ ਫੋਰ ਸਾਈਡ ਇਹਦੇ ਵਰਕ ਕੀਤਾ ਹੋਇਆ ਜੀ। ਦੇਖੋ, ਢਾਈ ਮੀਟਰ ਦਾ ਦੁਪੱਟਾ ਦੇਖੋ ਜੀ, ਪਾਕਿਸਤਾਨੀ ਲੁੱਕ ਦਾ ਸੂਟ ਹੈ ਇਹ, ਜਿਵੇਂ ਆਪਣੇ ਪਾਕਿਸਤਾਨੀ ਵਰਕ ਹੁੰਦਾ ਉਸ ਤਰ੍ਹਾਂ ਲੁੱਕ ਦਿੱਤੀ ਹੋਈ ਹੈ ਸੂਟ ਨੂੰ। ਹਾਂਜੀ, ਜੇ ਤੁਹਾਨੂੰ ਇਹ ਵਧੀਆ ਲੱਗਦਾ, ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਤਿਆਰ ਕਰਵਾ ਸਕਦੇ। ਇਹਨੂੰ ਤੁਸੀਂ ਕਿਤੇ ਵੀ ਵੀਅਰ ਕਰ ਸਕਦੇ ਹੋ, ਠੀਕ ਹੈ। ਪਾਰਟੀ ਵੀਅਰ ਵੀ ਹੈ ਇਹ, ਡੇਲੀ ਆਉਣ ਜਾਣ ਵਾਲਾ ਵੀ, ਡੇਲੀ ਜਿਹੜੀ ਜੌਬ ਕਰਦੀਆਂ ਨੇ ਭੈਣ, ਉਹਨਾਂ ਵਾਸਤੇ ਪਰਫੈਕਟ ਸੂਟ ਹੈ ਇਹ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਅਗਲਾ ਸੂਟ। ਅਗਲਾ ਸੂਟ ਬਣਿਆ ਹੈਗਾ ਟੈਵੀ ਤੇ, ਟੈਵੀ ਲਾਈਨਿੰਗ ਦਾ ਸੂਟ ਹੈ ਇਹ। ਇਸ ਤਰ੍ਹਾਂ ਦਾ ਸੂਟ ਦੀ ਲੁੱਕ ਹੈ। ਦੇਖੋ, ਇਹਦਾ ਗਲਾ ਆਪਾਂ ਇਸ ਤਰ੍ਹਾਂ ਡਿਜ਼ਾਈਨ ਕੀਤਾ, ਲੈਸਿਸ ਲਗਾ ਕੇ ਇਸ ਤਰ੍ਹਾਂ ਆਪਾਂ ਇਹਦਾ ਗਲਾ ਡਿਜ਼ਾਈਨ ਕੀਤਾ ਤੇ ਟੈਵੀ ਦਾ ਤੁਸੀਂ ਫੈਬਰਿਕ ਦੇਖ ਸਕਦੇ ਹੋ। ਪ੍ਰਿੰਟ ਚੈੱਕ ਕਰੋ ਤੇ ਫੈਬਰਿਕ ਚੈੱਕ ਕਰੋ, ਬਹੁਤ ਹੀ ਪਿਆਰੀ ਲੁੱਕ ਆਈ ਹੈ ਜੀ ਸੂਟ ਨੂੰ ਇਸ ਤਰ੍ਹਾਂ, ਠੀਕ ਹੈ ਜੀ। ਇਹ ਆਪਣਾ ਟੈਵੀ, ਸੌਰੀ, ਟੈਵੀ ਮਸਲੀਨ ਦਾ ਸੂਟ ਹੈ ਜੀ। ਇਹ ਟੈਵੀ ਮਸਲੀਨ ਦੇ ਉੱਤੇ ਬਣਿਆ ਹੋਇਆ ਹੈਗਾ, ਜਨੀਕ ਜਿਹਾ ਫੈਬਰਿਕ, ਜਨੀਕ ਜਿਹਾ ਇਹਦੇ ਉੱਤੇ ਪ੍ਰਿੰਟਡ, ਜਨੀਕ ਜੀ ਆਪਾਂ ਗਾਹਾਂ ਡਿਜ਼ਾਈਨ ਵੀ ਦਿੱਤੀ ਹੈ ਸੂਟ ਨੂੰ, ਠੀਕ ਹੈ ਜੀ। ਹਾਂਜੀ, ਤੁਸੀਂ ਜੇ ਤੁਹਾਨੂੰ ਕਲਰ ਨਹੀਂ ਪਸੰਦ, ਕਲਰ ਵੀ ਹੋਰ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਹੋਰ ਫੈਬਰਿਕ ਤੇ ਤਿਆਰ ਕਰਵਾਉਣਾ, ਇਸ ਤਰ੍ਹਾਂ ਦੀ ਲੁੱਕ ਦੇਣੀ ਹੈ ਸੂਟ ਨੂੰ, ਆਪਾਂ ਉਹ ਵੀ ਕਰਕੇ ਦੇਵਾਂਗੇ। ਜੋ ਇਹਦੇ ਨਾਲ ਬਾਟਮ ਬਣੀ ਹੈ, ਉਹ ਮਹਿੰਦੀ ਕਲਰ ਦੀ ਬਣੀ ਹੈ ਜੀ। ਦੇਖੋ, ਜੇ ਤੁਸੀਂ ਇਹਦੇ ਨਾਲ ਬਾਟਮ ਪਿੰਕ ਵੀ ਲਗਾ ਸਕਦੇ ਹੋ, ਫਰੋਜੀ ਵੀ ਲਗਾ ਸਕਦੇ ਹੋ ਤੇ ਸਰਦਈ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਪਦੀ ਮਰਜ਼ੀ ਦੇ ਨਾਲ ਕੋਈ ਵੀ ਕਲਰ ਦੀ ਬਾਟਮ ਇਹਦੇ ਨਾਲ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਆਹ ਇਹਦੇ ਨਾਲ ਜੂਟ ਦਾ ਦੁਪੱਟਾ ਤਿਆਰ ਕੀਤਾ, ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਣੀ ਆ। ਦੇਖੋ ਜੀ, ਬਰਬਰੀ ਵੀ ਕਹਿੰਦੇ ਨੇ, ਜੂਟ ਵੀ ਕਹਿੰਦੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਟਾਈ ਡਾਈ ਦੇ ਨਾਲ ਦੁਪੱਟਾ ਰੈਡੀ ਕੀਤਾ। ਹਾਂਜੀ, ਅੱਜ ਵਾਲੀ ਵੀਡੀਓ ਵਾਲੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ, ਸਾਨੂੰ ਕਮੈਂਟ ਕਰਕੇ ਦੱਸਿਓ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਠੀਕ ਹੈ ਜੀ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਸੋਹਣੇ ਸੋਹਣੇ ਸੂਟ ਦੇਖਣ ਲਈ ਬਣੇ ਰਹੋ ਸਾਡੇ ਚੈਨਲ ਚੈਨਲ ਦੇ ਨਾਲ। ਸਿੱਧੂ ਜੀ ਬੁਟੀਕ ਕੋਟ ਦੁੰਨਾ ਆਪਣੇ ਚੈਨਲ ਦਾ ਨਾਮ ਹੈ ਜੀ। YouTube ਤੇ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਸਵੇਰ ਦੇ ਦਸ ਵਜੇ, ਤੇ ਆਪਣੀ ਵੀਡੀਓ ਡੇਲੀ ਆਉਂਦੀ ਹੈਗੀ। ਇੰਸਟਾ ਤੇ ਵੀ ਆਪਾਂ ਰੋਜ਼ ਅਪਲੋਡ ਵੀਡੀਓ ਕਰਦੇ, ਜੋ ਵੀ ਸਾਡੇ ਕੋਲ ਕੁਝ ਬਣਦਾ ਨਵਾਂ ਤਿਆਰ ਹੁੰਦਾ, ਆਪਾਂ ਉਹਦੀ ਵੀਡੀਓ ਇੰਸਟਾ ਤੇ ਵੀ ਪਾਉਣੇ ਆ। ਪਿੱਕਾਂ ਮਿਲਦੀਆਂ ਨੇ ਉੱਥੇ ਸਾਡੇ ਸੂਟਾਂ ਦੀਆਂ। ਤੇ ਜੇ ਤੁਸੀਂ ਕਲਰ ਵਗੈਰਾ ਕੁਝ ਹੋਰ ਲੈਣਾ ਹੁੰਦਾ ਤਾਂ ਸਾਨੂੰ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਵੀ ਇਹਦੇ ਨਾਲ ਦਾ ਕਲਰ ਹੋਰ ਮਿਲੂ ਜਾਂ ਨਾ ਮਿਲੂ, ਉਹ ਤੁਹਾਨੂੰ ਅਸੀਂ ਦੱਸਾਂਗੇ ਦੱਸਾਂਗੇ ਜੀ। ਹਾਂਜੀ, ਮਿਲਦੇ ਆ ਕਿਸੇ ਨਵੇਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।